ਅਬ ਫੁੱਲ ਤਾਂ ਬਾਹ ਦੇ ਦੋ ਫੁੱਲ ਤਾਂ ਬਾਹ ਦੇ ਦੋ ਫੁੱਲ ਕਿਨਾ ਬਾਹ ਤੇ ਲੈ ਦੋ ਬਾਹ ਬੀ ਕਹੇ ਅਰੇ ਕੀ ਹੋਵੇ ਅਜਾ ਆਹ ਇੱਕ ਤਾਂ ਕਸਾ ਲੇ ਕੇ ਜਾ ਰਿਹਾ ਇੱਕ ਕਸਾ ਤਾਂ ਲੱਗਦਾ ਰਿਹਾ ਲਕੋ ਉੱਤਰ ਇਹ ਇੱਕ ਦਾਣਾ ਦੇ ਦੇ ਸਾਲ ਨਹੀਂ ਬੋਲੇ ਬੰਨੀ ਘੋੜੀ ਘੋੜੀ ਜਾ ਗਏਗਾ ਨਾ ਇਹ ਲਾ ਹਾਂ ਕੋਈ ਪੁੱਛਿਆ ਨਾ ਤਾਂ